ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਾਢੇ ਉੱਨੀ ਬ੍ਰੈਸਟ ਦੀਆਂ ਕਾਟਾਂ ਸਾਰੀਆਂ, ਪਲੋਈਆਂ ਕਿਵੇਂ ਪਾਉਣੀਆਂ, ਕਿੰਨਾ ਕਿੰਨੇ ਤੇ ਆਪਾਂ ਨਿਸ਼ਾਨ ਲਾ ਸਕਦੇ ਪਲੋਈਆਂ ਦੇ, ਤੇ ਆਪਾਂ ਜਿਹੜੇ ਮੋਢੇ ਦੀ ਕਾਟ ਕਿਵੇਂ ਪਾਉਣੀ ਹੈ, ਤੇ ਸਾਰਾ ਆਪਾਂ ਤੁਹਾਨੂੰ ਸਾਰੇ ਕਮੀਜ਼ ਦੀ ਜਾਣਕਾਰੀ ਦੇਵਾਂਗੇ ਸਾਰੀਆਂ ਕਾਟਾਂ ਦੀ। ਤੇ ਪਲੀਜ਼ ਤੁਸੀਂ ਮੇਰੀ ਵੀਡੀਓ ਨਾਲ ਜ਼ਰੂਰ ਬਣੇ ਰਹਿਣਾ ਤੇ ਐਂਡ ਤੱਕ ਮੇਰੀ ਵੀਡੀਓ ਜ਼ਰੂਰ ਦੇਖਣੀ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਸਾਰਾ ਪੂਰੀ ਬਰੀਕੀ ਵਿੱਚ ਸਮਝਾਵਾਂਗੇ ਵੀ ਕਮੀਜ਼ ਦੀ ਜਿਹੜੀ ਕਾਟ ਆ ਉਹ ਕਿਵੇਂ ਪਾਉਣੀ ਆ ਤੇ ਆਪਾਂ ਨਿਸ਼ਾਨ ਪਲੋਈਆਂ ਦੇ ਕਿਵੇਂ ਲਾਉਣੇ ਆ, ਠੀਕ ਹੈ ਜੀ। ਤੇ ਆਓ ਆਪਾਂ ਕਰਦੇ ਹਾਂ ਕਟਿੰਗ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਜਿਹੜਾ ਇਹ ਕੱਪੜਾ, ਕੱਪੜੇ ਨੂੰ ਆਪਾਂ ਨੇ ਦੂਹਰਾ ਕਰਕੇ ਰੱਖਣਾ, ਦੂਹਰਾ ਕਰਕੇ ਰੱਖ ਲਿਆ ਇਹ। ਤੇ ਆਪਾਂ ਸਾਰਿਆਂ ਨੂੰ ਪਹਿਲਾਂ ਦੇਖਣਾ ਘੇਰਾ ਕਿੰਨਾ ਹੈ, ਚੈਸਟ ਕਿੰਨੀ ਹੈ ਤੇ ਹਿੱਪ ਜਿਹੜੀ ਉਹ ਕਿੰਨੀ ਹੈ। ਇਹਨਾਂ ਤਿੰਨਾਂ ਚੀਜ਼ਾਂ ਚੋਂ ਜੇ ਜਿਵੇਂ ਘੇਰਾ ਆਪਣਾ ਵੀਹ ਹੈ, ਚੈਸਟ ਆਪਣੀ ਸਾਢੇ ਉੱਨੀ ਹੈ ਤੇ ਹਿੱਪ ਜਿਹੜੀ ਹੈ ਸਾਢੇ ਵੀਹ ਹੈ, ਠੀਕ ਹੈ ਜੀ। ਤੇ ਇਹਨਾਂ ਤਿੰਨਾਂ ਚੀਜ਼ਾਂ ਚੋਂ ਕਿਹੜੀ ਚੀਜ਼ ਆਪਣੀ ਵੱਧ ਹੈ, ਉਹ ਆਪਣਾ ਜਿਹੜੀ ਹੈਗੀ ਇਹਨਾਂ ਚੋਂ ਤਿੰਨਾਂ ਚੋਂ ਸਾਢੇ ਵੀਹ ਜਿਹੜੀ ਹਿੱਪ ਆਪਣੀ, ਇਹਦੇ ਵਿੱਚ ਆਪਾਂ ਨੇ ਪਲੱਸ ਚਾਰ ਇੰਚ ਕਰਨੇ ਆ, ਠੀਕ ਹੈ ਜੀ। ਪਲੱਸ ਚਾਰ ਇੰਚ ਕਰਕੇ ਤੇ ਆਪਾਂ ਨੇ ਇਹਨੂੰ ਕਿੰਨੇ ਹੋ ਗਿਆ ਸਾਢੇ ਚੌਵੀ ਇੰਚ, ਠੀਕ ਹੈ। ਸਾਢੇ ਚੌਵੀ ਇੰਚ ਦੇ ਹਿਸਾਬ ਨਾਲ ਆਪਾਂ ਨੇ ਕੱਪੜਾ ਫੋਲਡ ਕਰਨਾ ਤੇ ਫਿਰ ਆਪਾਂ ਨੇ ਸਾਰੇ ਇਹਦੇ ਨਿਸ਼ਾਨ ਲਗਾਉਣੇ ਆ। ਹੁਣ ਸਭ ਤੋਂ ਪਹਿਲਾਂ ਆਪਣਾ ਸਾਢੇ ਚੌਵੀ ਦਾ ਅੱਧ ਕਰ ਲੈਣਾ। ਸਾਢੇ ਚੌਵੀ ਦਾ ਅੱਧ ਕਿੰਨਾ ਹੋ ਗਿਆ? ਸਾਢੇ ਚੌਵੀ ਦਾ ਅੱਧ ਹੋ ਗਿਆ ਬਾਰਾਂ, ਬਾਰਾਂ ਚੌਵੀ ਤੇ ਸਵਾ ਕੁ ਬਾਰਾਂ ਬਣਦਾ ਆਪਣਾ। ਆਪਾਂ ਸਾਢੇ ਬਾਰਾਂ ਦਾ ਹੀ ਦੂਹਰਾ ਕਰਾਂਗੇ, ਠੀਕ ਹੈ। ਤੇ ਆਪਾਂ ਸਾਢੇ ਬਾਰਾਂ ਬਾਰਾਂ ਦੂਹਰਾ ਕਰਨਾ, ਕਿਉਂਕਿ ਆਪਣਾ ਜਿਹੜਾ ਕੱਪੜਾ ਫੋਲਡ ਹੋ ਜਾਣਾ ਤੇ ਆਪਣਾ ਜਿਹੜਾ ਸਾਢੇ ਚੌਵੀ ਦਾ ਫਿਰ ਸਾਢੇ ਬਾਰਾਂ ਰਹਿ ਜਾਣਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਹੁਣ ਇਹਦੇ ਨਿਸ਼ਾਨ ਲਗਾਵਾਂਗੇ। ਤੇ ਹਾਂਜੀ, ਹੁਣ ਆਪਾਂ ਇੱਥੋਂ ਰੱਖ ਕੇ ਲੰਬਾਈ ਦਾ ਨਿਸ਼ਾਨ ਲਾਵਾਂਗੇ। ਲੰਬਾਈ ਆਪਾਂ ਰੱਖਣੀ ਹੈ ਚਾਲੀ ਦੇ ਹਿਸਾਬ ਨਾਲ। ਚਾਲੀ ਦੇ ਵਿੱਚ ਆਪਾਂ ਨੇ ਕਿੰਨੇ ਐਡ ਕਰਨੇ ਆ? ਚਾਲੀ ਆਪਣਾ ਲੰਬਾਈ ਹੈ, ਠੀਕ ਹੈ ਜੀ। ਇੱਥੇ ਆਪਾਂ ਲੰਬਾਈ ਜਿਹੜੀ ਹੈ ਚਾਲੀ ਹੈ। ਚਾਲੀ ਦੇ ਵਿੱਚ ਆਪਾਂ ਨੇ ਤਿੰਨ ਇੰਚ ਵੀ ਐਡ ਕਰ ਸਕਦੇ ਆ। ਜੇ ਤੁਸੀਂ ਅਣਜਾਣ ਆ, ਫਸਟ ਟਾਈਮ ਸਿਉਣਾ, ਫਿਰ ਤੁਸੀਂ ਚਾਰ ਇੰਚ ਐਡ ਕਰ ਲਓ, ਤੇ ਨਹੀਂ ਤਿੰਨ ਇੰਚ ਵੀ ਠੀਕ ਆ ਜਾਂਦੇ ਆ, ਠੀਕ ਹੈ, ਲੰਬਾਈ 'ਚ। ਤੇ ਹੁਣ ਆਪਾਂ ਨੇ ਇਹ ਚੁਤਾਲੀ ਇੰਚ ਲੰਬਾ ਕਮੀਜ਼ ਦੀ ਲੰਬਾਈ ਲਾਵਾਂਗੇ, ਠੀਕ ਹੈ। ਤੁਸੀਂ ਫਸਟ ਟਾਈਮ ਜੇ ਸਿਉਣਾ, ਕਈ ਵਾਰ ਸਿਲਾਈ 'ਚ ਵੱਧ ਘੱਟ ਆ ਜਾਂਦਾ ਕੱਪੜਾ, ਤਾਂ ਕਰਕੇ ਆਪਾਂ ਚਾਰ ਇੰਚ ਵੱਧ ਰੱਖਾਂਗੇ। ਤੇ ਜੇ ਆਪਾਂ ਸਟਿਚ ਕਰਦੇ ਆ ਪਹਿਲਾਂ ਆਉਂਦਾ ਜਿਹਨੂੰ, ਉਹ ਆਪਾਂ ਤਿੰਨ ਇੰਚ ਐਡ ਕਰ ਸਕਦੇ ਆ, ਠੀਕ ਹੈ। ਫਿਰ ਆਪਾਂ ਤਰਤਾਲੀ ਇੰਚ ਲੰਬਾਈ ਰੱਖਣੀ ਹੈ। ਹੁਣ ਆਪਾਂ ਕੀ ਕਰਨਾ ਹੈ, ਜਿਹੜਾ ਲੰਬਾਈ ਹੈ ਚੁਤਾਲੀ ਇੰਚ ਲਾਵਾਂਗੇ। ਜਿਹੜਾ ਆਪਣਾ ਤੀਰਾ ਉਹ ਤੁਹਾਨੂੰ ਸਾਰਾ ਉਹਦੇ ਆਪਾਂ ਦੱਸਿਆ ਵੀ ਕਿੰਨਾ ਕਿੰਨਾ ਵੱਧ ਰੱਖਣਾ, ਉਹ ਤੁਸੀਂ ਪਿਛਲੀ ਵੀਡੀਓ ਦੇਖ ਸਕਦੇ ਆ ਆਪਣੀ। ਤੇ ਉਹਦੇ ਵਿੱਚ ਆਪਾਂ ਪਿਛਲੀ ਵੀਡੀਓ 'ਚ ਸਾਰਾ ਦੱਸਿਆ ਵੀ ਨਾਪ ਜਿਹੜਾ ਤੀਰਾ ਲੈਣਾ ਉਹ ਆਪਾਂ ਕਿੰਨੇ ਇੰਚ ਵੱਧ ਰੱਖਣਾ, ਜਿਹੜੀ ਆਪਣੀ ਹਿੱਪ ਆ ਉਹ ਕਿਵੇਂ ਰੱਖਣੀ ਆ, ਬਾਂਹ ਕਿੰਨੇ ਇੰਚ ਵੱਧ ਰੱਖਣੀ ਹੈ, ਉਹ ਆਪਾਂ ਸਾਰੀ ਤੁਹਾਨੂੰ ਪਿਛਲੀ ਵੀਡੀਓ ਵਿੱਚ ਤੁਹਾਨੂੰ ਦੱਸਿਆ। ਤੇ ਪਲੀਜ਼ ਜਿਹੜੇ ਵੀ ਨਵੇਂ ਮੈਂਬਰ ਆ ਉਹ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਦਬਾ ਕੇ ਆਲ ਤੇ ਕਲਿੱਕ ਕਰ ਲਓ, ਤਾਂ ਕਿ ਤੁਹਾਡੇ ਕੋਲ ਮੇਰੀਆਂ ਸਾਰੀਆਂ ਵੀਡੀਓ ਪਹੁੰਚ ਜਾਣ।
ਤੇ ਆਪਣੀ ਇਹ ਵੀਡੀਓ ਨਾਪ ਵਾਲੀ, ਨਾਪ ਲੈਂਦਿਆਂ ਦੀ ਜਿਹੜੀ ਤੇ ਜਿਹੜਾ ਆਪਾਂ ਦੱਸਿਆ ਤੁਹਾਨੂੰ ਕਿੰਨਾ ਕਿੰਨਾ ਵੱਧ ਰੱਖਣਾ, ਉਹ ਤੁਹਾਨੂੰ ਫਿਰ ਵੀਡੀਓ ਮਿਲ ਜੂਗੀ ਤੇ ਤੁਸੀਂ ਉਸ ਤੋਂ ਦੇਖ ਸਕਦੇ ਆ। ਠੀਕ ਹੈ ਜੀ, ਹੁਣ ਆਪਾਂ ਲਾਵਾਂਗੇ ਇਹਦੇ ਨਿਸ਼ਾਨ। ਹੁਣ ਸਭ ਤੋਂ ਪਹਿਲਾਂ ਆਪਾਂ ਲੈਂਥ ਦਾ ਨਿਸ਼ਾਨ ਲਾਉਣਾ। ਲੰਬਾਈ ਆਪਣੀ ਲੰਬਾਈ ਆਪਣੀ ਹੈਗੀ ਆ ਚੁਤਾਲੀ ਦੇ ਹਿਸਾਬ ਨਾਲ ਆਪਾਂ ਨੇ ਨਿਸ਼ਾਨ ਲਾਉਣਾ। ਠੀਕ ਹੈ ਜੀ, ਤੇ ਆਪਾਂ ਚੁਤਾਲੀ ਦੇ ਹਿਸਾਬ ਨਾਲ ਨਿਸ਼ਾਨ ਲਾ ਲੈਣਾ ਲੰਬਾਈ ਦਾ। ਤੇ ਇੱਥੋਂ ਆਪਾਂ ਨੇ ਇਹਦਾ ਮੋਢਾ ਜਿਹੜਾ ਹੈ, ਉੱਪਰੋਂ ਆਪਾਂ ਕਾਨ ਵਗੈਰਾ ਛੱਡ ਕੇ ਇੱਥੇ ਨਿਸ਼ਾਨ ਲਾ ਲੈਣਾ। ਫਿਰ ਆਪਾਂ ਇੱਥੋਂ ਰੱਖ ਕੇ ਇਹਦਾ ਸਾਢੇ ਸੱਤ ਆਪਾਂ ਨੇ ਮੋਢਾ ਰੱਖਣਾ, ਜਿਹਦੀ ਇਹ ਚੈਸਟ ਸਾਢੇ ਉੱਨੀ ਹੈ ਤੇ ਸਤਾਰਾਂ ਅਠਾਰਾਂ ਅਠਾਰਾਂ ਤੋਂ ਉੱਪਰ ਹੈ, ਉਹ ਆਪਾਂ ਸਾਢੇ ਸੱਤ ਮੋਢਾ ਦੀ ਨਿਸ਼ਾਨ ਲਾਵਾਂਗੇ ਇੱਥੋਂ ਸਾਢੇ ਸੱਤ ਤੇ। ਤੇ ਇਹ ਜਿਹੜਾ ਆਪਾਂ ਰੱਖਿਆ ਤੀਰਾ, ਸੌਰੀ ਤੀਰਾ ਤੁਹਾਨੂੰ ਪਹਿਲਾਂ ਦੱਸਣਾ ਭੁੱਲ ਗਏ ਸੀ, ਤੀਰਾ ਆਪਣਾ ਹੈਗਾ ਸਾਢੇ ਬਾਰਾਂ ਦੇ ਹਿਸਾਬ ਨਾਲ ਆਪਾਂ ਰੱਖਣਾ, ਸਵਾ ਕੁ ਬਾਰਾਂ ਤੀਰਾ ਹੈ, ਸਾਢੇ ਬਾਰਾਂ ਦੇ ਹਿਸਾਬ ਨਾਲ ਰੱਖਾਂਗੇ। ਇੱਥੋਂ ਆਪਾਂ ਸਾਢੇ ਬਾਰਾਂ ਤੇ ਸਾਢੇ ਤੇਰਾਂ, ਠੀਕ ਹੈ ਜੀ, ਸਾਢੇ ਤੇਰਾਂ ਦੇ ਹਿਸਾਬ ਨਾਲ ਆਪਾਂ ਨਿਸ਼ਾਨ ਲਾ ਲੈਣਾ। ਇੱਥੋਂ ਰੱਖ ਕੇ ਸਾਢੇ ਤੇਰਾਂ ਤੇਰਾਂ ਕਰਕੇ ਨਿਸ਼ਾਨ ਲਾ ਲਿਆ ਸੀ ਆਪਾਂ। ਹੁਣ ਆਪਾਂ ਇੱਥੋਂ ਰੱਖ ਕੇ ਸਾਢੇ ਸੱਤ ਇਹ ਲਾਈਨ ਲਾ ਲੈਣੀ ਇੱਕ, ਸਾਢੇ ਸੱਤ ਮੋਢਾ, ਠੀਕ ਹੈ, ਸਾਢੇ ਸੱਤ ਮੋਢਾ। ਤੇ ਇੱਧਰ ਨੂੰ ਆਪਾਂ ਚੈਸਟ ਦਾ ਲਾਉਣਾ। ਤੁਸੀਂ ਭਾਵੇਂ ਗੋਲ ਸਾਈਡ ਤੋਂ ਇੱਕ ਇੱਕ ਰੱਖ ਲਓ, ਜੇ ਤੁਹਾਨੂੰ ਨਹੀਂ ਕਈ ਵਾਰ ਪਤਾ ਲੱਗਦਾ, ਗੋਲ ਜਿੱਧਰਲੀ ਸਾਈਡ ਹੈ ਉੱਧਰੋਂ ਆਪਾਂ ਇੱਕ ਰੱਖਣਾ। ਇੱਥੋਂ ਇੱਕ ਰੱਖ ਕੇ ਤੇ ਆਪਾਂ ਜਿੰਨਾ ਚੈਸਟ ਦਾ ਹੈਗਾ ਆਪਾਂ ਓਨਾ ਨਿਸ਼ਾਨ ਲਾਵਾਂਗੇ। ਚੈਸਟ ਜਿਵੇਂ ਸਾਢੇ ਉੱਨੀ ਹੈ ਤੇ ਆਪਾਂ ਵੀਹ ਦੇ ਹਿਸਾਬ ਨਾਲ ਨਿਸ਼ਾਨ ਲਾਉਣਾ, ਇਹਦਾ ਅੱਧਾ ਕੁ ਇੰਚ ਆਪਾਂ ਵੱਧ ਰੱਖਣਾ, ਠੀਕ ਹੈ। ਇੱਧਰੋਂ ਆਪਾਂ ਇੱਕ ਰੱਖਣਾ ਤੇ ਇੱਧਰੋਂ ਆਪਾਂ ਵੀਹ ਤੇ ਲਾਵਾਂਗੇ। ਸਾਢੇ ਉੱਨੀ ਹੈ ਤੇ ਆਪਾਂ ਵੀਹ ਤੇ ਲਾਉਣੀ ਹੈ, ਕਿਉਂਕਿ ਆਪਣੀ ਸਾਈਡ ਪਲੇਟ ਪੈਣੀ ਹੁੰਦੀ ਹੈ, ਤਾਂ ਕਰਕੇ ਇਹ ਆਪਾਂ ਥੋੜ੍ਹਾ ਜਿਹਾ ਵੱਧ ਰੱਖਣਾ। ਇਹ ਆਪਣਾ ਹੋ ਗਿਆ ਵੀਹ ਦਾ। ਤੇ ਇੱਥੋਂ ਆਪਾਂ ਲਾਉਣੀ ਹੈ ਸਾਈਡ ਸਿਉਣ, ਉਸ ਤੋਂ ਬਾਅਦ ਸਾਈਡ ਸਿਉਣ ਦਾ ਨਿਸ਼ਾਨ ਲਾ ਲਾਂਗੇ। ਇਹ ਹੈਗਾ ਆਪਣੇ ਕੋਲੇ ਸਾਢੇ ਤੇਰਾਂ, ਠੀਕ ਹੈ ਜੀ। ਸਾਢੇ ਤੇਰਾਂ ਦੇ ਵਿੱਚ ਆਪਾਂ ਨੇ ਇੱਕ ਇੰਚ ਜੋੜਨਾ ਹੁੰਦਾ, ਜਿਹਨੇ ਪਲੇਟਾਂ ਪਾਉਣੀਆਂ ਤਾਂ ਇੱਕ ਜੋੜਨਾ, ਜੇ ਆਪਾਂ ਪਲੇਟਾਂ ਨਹੀਂ ਪਾਉਣੀਆਂ ਤਾਂ ਅੱਧਾ ਇੰਚ ਜੋੜਨਾ, ਕਿਉਂਕਿ ਆਪਣੀ ਜਿਹੜੀ ਉੱਪਰ ਸਿਲਾਈ ਆਉਣੀ ਓਨਾ ਹੀ ਆਪਾਂ ਨੇ ਵੱਧ ਰੱਖਣਾ ਤੇ ਬਾਕੀ ਆਪਾਂ ਪੂਰਾ ਸਾਢੇ ਤੇਰਾਂ ਤੇ ਲਾਉਣਾ ਹੁੰਦਾ। ਤੇ ਇਹ ਆਪਾਂ ਜਿਹੜੀ ਪਲੇਟ ਪਾਉਣੀ ਸਾਈਡ ਵਾਲੀ, ਅੱਧਾ ਇੰਚ ਉਹਦੇ ਵਿੱਚ ਆਉਂਦਾ, ਤਾਂ ਕਰਕੇ ਆਪਾਂ ਇੱਕ ਇੰਚ ਵੱਧ ਰੱਖਣਾ। ਇਹਨਾਂ ਦਾ ਹੈਗਾ ਸਾਢੇ ਤੇਰਾਂ ਤੇ ਆਪਾਂ ਸਾਢੇ ਚੌਦਾਂ ਤੇ ਲਗਾਵਾਂਗੇ, ਠੀਕ ਹੈ ਜੀ। ਇਹ ਆਪਾਂ ਨੇ ਇੱਕ ਇੰਚ ਵੱਧ ਤਾਂ ਰੱਖਣਾ ਹੁੰਦਾ, ਅੱਧਾ ਇੰਚ ਉੱਪਰ ਤੇ ਅੱਧਾ ਇੰਚ ਪਲੋਈ ਦਾ, ਤੇ ਆਪਣਾ ਇਹ ਪੂਰਾ ਰਹਿ ਜਾਂਦਾ, ਠੀਕ ਹੈ। ਹੁਣ ਇਸ ਤੋਂ ਬਾਅਦ ਜਿਹੜੀ ਆਪਾਂ ਗਲਾਈ ਪਾਉਣੀ ਤੁਹਾਨੂੰ ਦੱਸਾਂਗੇ। ਜਿਹੜੀ ਆਪਾਂ ਮੋਢੇ ਦੀ ਗਲਾਈ ਪਾਉਣੀ ਹੈ, ਉਹ ਆਪਾਂ ਹਰ ਇੱਕ ਦਾ ਨਿਸ਼ਾਨ ਪਹਿਲਾਂ ਇੱਦਾਂ ਬਣਾ ਲੈਣਾ ਆਪਾਂ ਚੌਰਸ ਖਾਨਾ। ਫਿਰ ਇੱਥੋਂ ਆਪਾਂ ਚੱਕ ਕੇ ਇਹਦੀ ਸਿੱਧੀ ਇਸ ਤਰੀਕੇ ਨਾਲ ਦੋਨਾਂ ਸਾਈਡਾਂ ਤੇ ਆਪਣਾ ਇੱਕੋ ਜਿਹਾ ਹੋਵੇ, ਇੱਦਾਂ ਆਪਾਂ ਲਾ ਲੈਣਾ ਨਿਸ਼ਾਨ, ਠੀਕ ਹੈ ਜੀ। ਫਿਰ ਆਪਾਂ ਕੀ ਕਰਾਂਗੇ, ਇੱਥੋਂ ਆਪਾਂ ਨੇ ਇਹ ਹੈਗਾ ਸਾਢੇ ਉੱਨੀ ਚੈਸਟ ਵਾਲਾ ਹੈਗਾ ਨਾਪ, ਤੇ ਆਪਾਂ ਇਹ ਗਲਾ ਇਹਨਾਂ ਦਾ ਪਿਛਲਾ ਵੇਖਣਾ, ਕਿ ਪਿਛਲਾ ਗਲਾ ਹੈਗਾ ਪੰਜ, ਠੀਕ ਹੈ। ਫਿਰ ਆਪਾਂ ਇੱਥੋਂ ਢਾਈ ਇੰਚ ਜਿਹੜਾ ਪੰਜ ਦਾ ਅੱਧ ਕਰ ਲਾਂਗੇ, ਢਾਈ ਤੇ ਆਪਾਂ ਨਿਸ਼ਾਨ ਲਾ ਲੈਣਾ, ਠੀਕ ਹੈ। ਢਾਈ ਤੱਕ ਆਪਾਂ ਸਿੱਧਾ ਹੀ ਰੱਖਣਾ, ਇਹ ਕਾਟ ਜਿਹੜੀ ਕੋਈ ਨਹੀਂ ਪਾਉਣੀ। ਫਿਰ ਆਪਾਂ ਇੱਥੋਂ ਚੱਕ ਕੇ ਕਾਟ ਸ਼ੁਰੂ ਕਰਾਂਗੇ ਤੇ ਆਪਾਂ ਚੈਸਟ ਵਾਲੇ ਨਿਸ਼ਾਨ ਨਾਲ ਮਿਲਾਉਣੀ ਹੈ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਇਹ ਜਿਹੜਾ ਨਿਸ਼ਾਨ ਲਾ ਲਿਆ, ਹੁਣ ਜਿਹੜਾ ਇਹ ਲਾਇਆ ਇੱਥੋਂ ਆਪਾਂ ਦੋ ਦਾ ਨਿਸ਼ਾਨ ਲਾ ਲੈਣਾ। ਆਹ ਕਾਰਨਰ ਤੋਂ ਦੋ ਦਾ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਤੇ ਇੱਥੋਂ ਆਪਾਂ ਨੇ ਨਿਸ਼ਾਨ ਚੱਕਣਾ ਤੇ ਇਸ ਦੇ ਨਾਲ ਮਿਲਾ ਦੇਣਾ, ਠੀਕ ਹੈ ਜੀ। ਇਹਦੇ ਨਾਲ ਮਿਲਾ ਲੈਣਾ ਤੇ ਇੱਥੋਂ ਆਪਾਂ ਨੇ ਚੈਸਟ ਦੇ ਨਿਸ਼ਾਨ ਨਾਲ ਇਸ ਤਰੀਕੇ ਨਾਲ ਮਿਲਾ ਕੇ ਤੇ ਇੱਧਰ ਨੂੰ ਆਪਾਂ ਥੋੜਾ ਜਿਹਾ ਅੱਧਾ ਇੰਚ ਡਾਊਨ ਕਰਨਾ, ਠੀਕ ਹੈ। ਇਹ ਆਪਣਾ ਚੈਸਟ ਦਾ ਨਿਸ਼ਾਨ ਹੈ। ਇਹ ਆਪਣਾ ਥੋੜਾ ਜਿਹਾ ਅੱਧਾ ਇੰਚ ਇੱਥੋਂ ਡਾਊਨ ਕਰਕੇ ਇਸ ਤਰ੍ਹਾਂ ਲਾਉਣਾ। ਇੱਥੇ ਆਪਾਂ ਅੰਦਰ ਦੋ ਦਾ ਨਿਸ਼ਾਨ ਲਗਾ ਲੈਣਾ, ਠੀਕ ਹੈ। ਜਿਹੜਾ ਆਪਣਾ ਕੱਪੜਾ ਐਕਸਟਰਾ ਪਰਲੀ ਸਾਈਡ ਰੱਖਾਂਗੇ। ਇਸ ਤਰੀਕੇ ਨਾਲ ਆਪਾਂ ਸਾਰੀ ਜਿਹੜੀ ਮੋਢੇ ਦੀ ਗਲਾਈ ਜਿਹੜੀ ਇਦਾਂ ਕਰਨੀ ਹੈ ਆਪਣੀ ਕਿ ਬਿਲਕੁਲ ਪਰਫੈਕਟ ਆਉਂਦੀ ਹੈ। ਤੇ ਜਿਹੜੀ ਆਪਾਂ ਫਰੰਟ ਕਾਟ ਪਾਉਣੀ ਹੈ, ਉਹ ਆਪਾਂ ਨੇ ਇੱਥੋਂ ਪੌਣਾ ਇੰਚ ਛੱਡ ਕੇ ਇੱਥੇ ਨਿਸ਼ਾਨ ਲਾ ਲੈਣਾ ਇੱਕ, ਠੀਕ ਹੈ ਜੀ। ਤੇ ਇੱਥੋਂ ਜਿਹੜਾ ਆਪਣਾ ਨਿਸ਼ਾਨ ਲਾਉਣਾ, ਇੱਥੋਂ ਆਪਾਂ ਨੇ ਜਿਹੜਾ ਇਹਨਾਂ ਦਾ ਹੈਗੀ ਹੈ ਮੂਹਰਲਾ ਆਪਣਾ ਸਾਢੇ ਬਾਰਾਂ ਸੀ ਤੇ ਆਪਾਂ ਇਹ ਵੀ ਸਾਢੇ ਬਾਰਾਂ ਦੇ ਹਿਸਾਬ ਨਾਲ ਸਾਢੇ ਤੇਰਾਂ ਤੇ ਨਿਸ਼ਾਨ ਲਾ ਲੈਣਾ ਇੱਥੇ, ਕਿਉਂਕਿ ਅੱਧਾ ਅੱਧਾ ਇੰਚ ਇੱਧਰਲੀ ਸਿਲਾਈ ਆਊਗੀ ਤੇ ਸਾਢੇ ਤੇਰਾਂ ਦੇ ਹਿਸਾਬ ਨਾਲ ਅੱਧ ਕਰਕੇ ਨਿਸ਼ਾਨ ਲਾਉਣਾ। ਤੇ ਇੱਥੋਂ ਆਪਣੀ ਜਿਹੜੀ ਕਾਟ ਇਹ ਇਦਾਂ ਆਪਣੀ ਫਰੰਟ ਕਾਟ ਪੈਣੀ ਹੈ। ਇੱਥੋਂ ਹੀ ਆਪਾਂ ਨੀਚੇ ਨੂੰ ਲਿਜਾਵਾਂਗੇ। ਆਪਾਂ ਜਿਹੜੀ ਇਹ ਲਾਈਨ ਨੂੰ ਟੱਚ ਨਹੀਂ ਕਰਨਾ, ਲਾਈਨ ਦੇ ਉੱਪਰ ਉੱਪਰ ਰੱਖਣੀ ਹੈ ਕਾਟ। ਤੇ ਇਦਾਂ ਆਪਾਂ ਇਹ ਇਸ ਤੇ ਇੱਥੋਂ ਆਪਾਂ ਪੌਣੇ ਇੰਚ ਹੈ, ਇਹਦੇ ਨਾਲ ਮਿਲਾ ਕੇ ਉੱਪਰ ਨੂੰ ਇਸ ਤਰੀਕੇ ਆਪਾਂ ਜਿਹੜੀ ਮੂਹਰਲੀ ਕਾਟ ਪਾਉਣੀ ਹੈ, ਠੀਕ ਹੈ। ਤੇ ਹੁਣ ਆਪਾਂ ਜਿਹੜੀ ਸਾਈਡ ਸਿਉਣ ਹੈ ਤੇ ਇਹਦਾ ਕਮਰ ਦਾ ਤੇ ਹਿੱਪ ਦਾ ਨਿਸ਼ਾਨ ਲਾਵਾਂਗੇ। ਕਮਰ ਦਾ ਨਿਸ਼ਾਨ ਲਾਉਣ ਲਈ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਪਲੇਟਾਂ ਦੇ ਨਿਸ਼ਾਨ ਲਾਉਣੇ ਆ, ਠੀਕ ਹੈ ਜੀ। ਇੱਥੋਂ ਰੱਖਣਾ ਆਪਾਂ ਤੇ ਪਲੇਟ ਜਿਹੜੇ ਆਪਣੇ ਹੈਗੇ ਸੀ ਸਾਢੇ ਦਸ ਤੇ, ਤੇ ਆਪਾਂ ਇੱਕ ਇੰਚ ਵੱਧ ਰੱਖਣਾ, ਸਾਢੇ ਦਸ ਹੈ ਤੇ ਸਾਢੇ ਗਿਆਰਾਂ ਤੇ ਨਿਸ਼ਾਨ ਲਾ ਲੈਣਾ, ਠੀਕ ਹੈ। ਉੱਪਰੋਂ ਆਪਣੇ ਕਾਟ ਪਾਉਣ ਤੋਂ ਪਹਿਲਾਂ, ਠੀਕ ਹੈ, ਕਾਟ ਨਹੀਂ ਪਾਈ ਪਾਉਣੀ ਪਹਿਲਾਂ ਤੇ ਆਪਾਂ ਇੱਥੇ ਨਿਸ਼ਾਨ ਲਾ ਲੈਣਾ ਇੱਕ ਇੰਚ ਵੱਧ। ਤੇ ਜਿਹੜਾ ਆਪਾਂ ਇੱਧਰੋਂ ਛੱਡਣਾ, ਆਪਾਂ ਛੱਡਣਾ ਸਾਢੇ ਤਿੰਨ ਦਾ, ਇੱਧਰੋਂ ਛੱਡ ਕੇ ਨਿਸ਼ਾਨ ਲਾਵਾਂਗੇ, ਠੀਕ ਹੈ। ਜਿਹੜਾ ਲਾਈਨਿੰਗ ਵਾਲਾ ਹੁੰਦਾ ਉਹਦਾ ਆਪਾਂ ਥੋੜ੍ਹਾ ਜਿਹਾ ਵੱਧ ਛੱਡਣਾ ਹੁੰਦਾ, ਦੂਜਿਆਂ ਦਾ ਆਪਾਂ ਸਾਢੇ ਤਿੰਨ ਛੱਡ ਲੈਣਾ ਤੇ ਇੱਥੇ ਆਪਾਂ ਨਿਸ਼ਾਨ ਲਾ ਲੈਣਾ। ਲੰਬੀ ਪਲੋਈ ਆਪਣੀ ਛੇ ਇੰਚ ਹੈ, ਠੀਕ ਹੈ ਜੀ। ਤੇ ਇਸ ਤੋਂ ਰੱਖ ਕੇ ਇੰਚੀ ਟੇਪ ਆਪਾਂ ਨੇ ਛੇ ਤੱਕ ਨਿਸ਼ਾਨ ਲਾ ਲੈਣਾ, ਠੀਕ ਹੈ। ਤੇ ਹੁਣ ਆਪਾਂ ਇਹਦਾ ਵਿਚਾਲਾ ਕਰ ਲੈਣਾ, ਛੇ ਦਾ ਵਿਚਾਲਾ ਜਿਹੜਾ ਤਿੰਨ ਆ ਗਿਆ, ਠੀਕ ਹੈ। ਇੱਥੇ ਆਪਣੀ ਕਮਰ ਆਊਗੀ, ਇਦਾਂ ਆਪਾਂ ਨੇ ਇਹਨੂੰ ਸਿੱਧੀ ਲਾਈਨ ਲਾ ਲੈਣੀ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਇਸ ਲਾਈਨ ਦੇ ਉੱਪਰ ਆਪਾਂ ਕਮਰ ਦਾ ਨਿਸ਼ਾਨ ਲਾਉਣਾ ਹੈ। ਕਮਰ ਜਿਹੜੀ ਹੈਗੀ ਆਪਣੀ ਕਿੰਨੀ ਹੈ, ਕਮਰ ਸਤਾਰਾਂ ਜੀ, ਸਤਾਰਾਂ ਪੌਣੇ ਸਤਾਰਾਂ ਜਣੀ, ਤੇ ਇਹ ਆਪਾਂ ਫਿਰ ਇੱਥੋਂ ਰੱਖ ਕੇ ਸਤਾਰਾਂ ਦਾ ਅੱਧ ਕਰ ਲੈਣਾ। ਜੇ ਤੁਹਾਨੂੰ ਜਿਵੇਂ ਹੁਣ ਸਤਾਰਾਂ ਆਪਣਾ ਸਤਾਰਾਂ ਦੇ ਹਿਸਾਬ ਨਾਲ ਹੀ ਆਪਾਂ ਲਾਉਣਾ, ਇੱਕ ਇੰਚ ਵੱਧ ਆਉਣਾ ਇਹਦਾ, ਕਿਉਂਕਿ ਆਪਾਂ ਨੇ ਪਾਉਣੀ ਹੈ ਪਲੋਈ। ਪਲੋਈ ਦੇ ਵਿੱਚ ਆਪਣਾ ਇੱਥੋਂ ਕੱਪੜਾ ਜਿਹੜਾ ਇੱਧਰਲੀ ਸਾਈਡ ਤੋਂ ਥੋੜ੍ਹਾ ਜਿਹਾ ਆ ਜਾਂਦਾ, ਥੋੜ੍ਹਾ ਜਿਹਾ ਇੱਧਰਲੀ ਸਾਈਡ ਤੋਂ ਆਪਣਾ ਜਿਹੜਾ ਕੱਪੜਾ ਵਿੱਚ ਆ ਜਾਂਦਾ, ਤਾਂ ਕਰਕੇ ਆਪਾਂ ਨੇ ਫਿਰ ਇਹ ਇੱਕ ਇੰਚ ਵਧਾ ਕੇ ਲਾਉਣਾ। ਜੇ ਆਪਣਾ ਸਤਾਰਾਂ ਤੇ ਆਪਾਂ ਅਠਾਰਾਂ ਇੰਚ ਦੇ ਹਿਸਾਬ ਨਾਲ ਨਿਸ਼ਾਨ ਲਾਵਾਂਗੇ। ਅਠਾਰਾਂ ਦਾ ਫਿਰ ਕੀ ਕਰਨਾ ਆਪਾਂ ਅੱਧ। ਜੇ ਤਾਂ ਆਪਾਂ ਨੂੰ ਇਦਾਂ ਹੀ ਪਤਾ ਲੱਗਦਾ ਜਿਵੇਂ ਅਠਾਰਾਂ ਦਾ ਅੱਧ ਨੌ ਆ ਗਿਆ, ਜੇ ਕਈ ਵਾਰ ਨਹੀਂ ਵੀ ਪਤਾ ਲੱਗਦਾ ਤਾਂ ਤੁਸੀਂ ਕੀ ਕਰਨਾ, ਇਹ ਜਿਹੜਾ ਅਠਾਰਾਂ ਹੈ ਇੱਦਾਂ ਇਹਨੂੰ ਅਠਾਰਾਂ ਤੇ ਹੱਥ ਰੱਖ ਲੈਣਾ ਤੇ ਇੱਥੇ ਲਿਆ ਕੇ ਇੱਧਰਲੀ ਸਾਈਡ ਆਪਾਂ ਲਗਾ ਲੈਣੀ ਹੈ ਇੰਚੀ ਟੇਪ ਦੀ। ਇੱਦਾਂ ਜਦੋਂ ਤੁਸੀਂ ਲਾ ਲਈ ਤੇ ਤੁਹਾਡਾ ਜਿਹੜਾ ਅੱਧ ਹੈ ਇੱਥੇ ਆ ਜਾਣਾ, ਠੀਕ ਹੈ। ਇਹ ਆਪਣਾ ਕਿੰਨੇ ਤੇ ਆ ਗਿਆ? ਨੌ ਤੇ ਆ ਗਿਆ, ਠੀਕ ਹੈ ਨਾ। ਜੇ ਕਈ ਵਾਰ ਹੁੰਦਾ ਸਵਾ ਸੱਤ ਆ, ਸਵਾ ਅੱਠ ਆ, ਪੌਣੇ ਨੌ ਆ, ਸਾਢੇ ਅੱਠ ਆ, ਹੈ ਨਾ, ਉਹ ਚੀਜ਼ਾਂ ਦਾ ਆਪਾਂ ਨੂੰ ਕਈ ਵਾਰ ਨਹੀਂ ਪਤਾ ਲੱਗਦਾ। ਜਿਵੇਂ ਜੇ ਇਹੀ ਆਪਣਾ ਨੌ ਨੌ ਅਠਾਰਾਂ ਹੋ ਗਿਆ, ਜੇ ਆਪਣਾ ਸਾਢੇ ਅਠਾਰਾਂ ਹੁੰਦਾ ਤਾਂ ਆਪਣਾ ਅੱਧ ਕਰਨਾ ਪਤਾ ਨਹੀਂ ਲੱਗਦਾ, ਉਹਨੂੰ ਆਪਾਂ ਇੱਦਾਂ ਹੀ ਅੱਧ ਕਰ ਲੈਣਾ। ਤੇ ਇਸ ਤਰ੍ਹਾਂ ਜਿੰਨਾ ਇੰਚੀ ਟੇਪ ਆਪਣਾ ਆ ਗਿਆ ਅੱਧ ਕਰਕੇ ਉਨਾ ਹੀ ਆਪਾਂ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਹੁਣ ਆਪਣਾ ਇਹ ਹੈਗਾ ਸਤਾਰਾਂ ਤੇ ਇੱਕ ਇੰਚ ਜੋੜਾ ਅਠਾਰਾਂ, ਅਠਾਰਾਂ ਦਾ ਅੱਧ ਆਪਾਂ ਕਿੰਨਾ ਹੋ ਗਿਆ? ਨੌ, ਠੀਕ ਹੈ। ਆਪਾਂ ਲੈਣ ਤੇ ਨੌ ਦਾ ਨਿਸ਼ਾਨ ਲਾ ਲੈਣਾ। ਜੇ ਆਪਾਂ ਨੂੰ ਇੱਦਾਂ ਨਹੀਂ ਵੀ ਪਤਾ ਲੱਗਦਾ ਤੇ ਗੋਲ ਪਾਸਿਓਂ ਆਪਾਂ ਹਮੇਸ਼ਾ ਇੱਕ ਰੱਖ ਲਓ ਤੇ ਇੱਧਰ ਆਪਣਾ ਇੰਚੀ ਟੇਪ ਬਰਾਬਰ ਹੋਣਾ ਚਾਹੀਦਾ, ਪੂਰਾ ਅੱਗੇ ਨਹੀਂ ਕੱਢਣਾ ਨਾ ਪਿੱਛੇ ਰੱਖਣਾ, ਫਿਰ ਆਪਣੀ ਫਿਟਿੰਗ ਸਹੀ ਨਹੀਂ ਆਉਣੀ। ਤੇ ਆਪਾਂ ਬਿਲਕੁਲ ਬਰਾਬਰ ਰੱਖਣਾ, ਫਿਰ ਆਪਾਂ ਇੱਥੋਂ ਨੌ ਤੇ ਨਿਸ਼ਾਨ ਲਾ ਲੈਣਾ। ਇਹ ਆਪਣਾ ਹੋ ਗਿਆ ਕਮਰ ਦਾ ਨਿਸ਼ਾਨ, ਠੀਕ ਹੈ ਜੀ। ਤੇ ਜਿਹੜੀ ਹਿੱਪ ਹੈ, ਹਿੱਪ ਆਪਣੀ ਹੈਗੀ ਹੈ ਸਾਢੇ ਵੀਹ ਤੇ ਸਾਢੇ ਵੀਹ ਦਾ ਅੱਧ ਕਰ ਲੈਣਾ ਆਪਾਂ ਨੇ। ਇਹਦੇ ਵਿੱਚ ਆਪਾਂ ਕੋਈ ਲੂਜ਼ਿੰਗ ਨਹੀਂ ਦੇਣੀ, ਕੋਈ ਆਪਾਂ ਵੱਧ ਨਹੀਂ ਰੱਖਣਾ, ਇਹਨੂੰ ਵੀ ਆਪਾਂ ਇਦਾਂ ਹੀ ਅੱਧ ਕਰ ਲੈਣਾ, ਠੀਕ ਹੈ। ਜੇ ਤੁਹਾਨੂੰ ਨਹੀਂ ਪਤਾ ਲੱਗਦਾ ਨਾ, ਇਦਾਂ ਆਪ ਤੁਸੀਂ ਅੱਧ ਕਰ ਲਿਆ ਕਰੋ ਤੇ ਇੱਕ ਇੱਧਰਲੀ ਸਾਈਡ ਇੱਕ ਰੱਖ ਕੇ ਤੇ ਇਦਾਂ ਆਪਣਾ ਸਵਾ ਕੁ ਦਸ ਤੇ ਆਉਂਦਾ ਇਹ, ਠੀਕ ਹੈ। ਇੱਧਰੋਂ ਆਪਾਂ ਸਵਾ ਦਸ ਤੇ ਨਿਸ਼ਾਨ ਇੱਕ ਇੱਥੋਂ ਹੀ ਰੱਖਣਾ ਗੋਲ ਪਾਸਿਓਂ, ਸਵਾ ਦਸ ਤੇ ਆਪਾਂ ਨੇ ਇਹ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਤੇ ਇਦਾਂ ਹੀ ਆਪਾਂ ਇਹ ਦੋ ਇੰਚ ਐਕਸਟਰਾ ਜਿਹੜਾ ਵਿੱਚ ਛੱਡਣ ਵਾਲਾ ਤੇ ਦੋ ਦੋ ਆਪਾਂ ਨੇ ਇੱਥੋਂ ਵਿੱਚ ਰੱਖਾਂਗੇ। ਤੇ ਇਹ ਨਿਸ਼ਾਨ ਆਪਣਾ ਜਿਹੜਾ ਕਟਾਈ ਵਾਲਾ ਤੇ ਇਹ ਆਪਣਾ ਹੈਗਾ ਸਿਲਾਈ ਵਾਲਾ। ਸਿਲਾਈ ਆਪਾਂ ਫਿਰ ਜਦੋਂ ਆਪਾਂ ਨਾਪ 'ਚ ਮਿਣਿਆ ਸੀ, ਜਿਵੇਂ ਉੱਪਰੋਂ ਆਪਣਾ ਦੋ ਇੰਚ ਤੱਕ ਸੇਮ ਫਿਟਿੰਗ ਸੀਗੀ, ਉੱਪਰੋਂ ਵੀ ਸਾਢੇ ਉੱਨੀ ਸੀ ਤੇ ਇੱਥੋਂ ਵੀ ਆਪਣੀ ਦੋ ਇੰਚ ਤੋਂ ਸਾਢੇ ਉੱਨੀ ਸੀਗੀ। ਇੱਦਾਂ ਹੀ ਆਪਾਂ ਇਹ ਨਿਸ਼ਾਨ ਲਗਾ ਲੈਣਾ। ਫਿਰ ਆਪਾਂ ਇਸੇ ਨਿਸ਼ਾਨ ਨੂੰ ਇਹਦੇ ਨਾਲ ਮਿਲਾਵਾਂਗੇ ਤੇ ਇਸ ਨਿਸ਼ਾਨ ਨੂੰ ਆਪਾਂ ਇੱਧਰ ਨੀਚੇ ਇਹਦੇ ਨਾਲ ਮਿਲਾਉਣਾ। ਇਸ ਤਰੀਕੇ ਨਾਲ ਆਪਾਂ ਜਿਹੜੀ ਇਹਦੀ ਫਿਟਿੰਗ ਦਾ ਨਿਸ਼ਾਨ ਲਾਉਣਾ, ਇਹਦੇ ਉੱਪਰ ਆਪਾਂ ਸਿਲਾਈ ਲਗਾਉਣੀ ਹੈ, ਠੀਕ ਹੈ। ਤੇ ਇਹੀ ਨਿਸ਼ਾਨ ਆਪਾਂ ਦੂਜੀ ਸਾਈਡ ਲਗਾ ਲੈਣੇ ਆ ਸਾਰੇ। ਤੇ ਇਹ ਆਪਣਾ cutting ਵਾਲੀ ਸਿਲਾਈ ਹੈ, ਸੌਰੀ ਨਿਸ਼ਾਨ ਹੈ, ਇਹਦੇ ਉੱਪਰ ਆਪਾਂ cutting ਕਰਨਾ। ਹੁਣ ਆਪਣੀ ਇਹ ਪਲੋਈਆਂ ਦੇ ਨਿਸ਼ਾਨ ਤਾਂ ਆਪਣੇ ਲੱਗ ਗਏ ਆ, ਠੀਕ ਹੈ। ਇੱਥੋਂ ਆਪਣਾ ਜਿਹੜਾ ਵਿੱਚ ਆਉਣੀ ਪਲੋਈ ਉਹ ਆਪਣਾ ਨਿਸ਼ਾਨ ਇਹ ਵਾਲਾ। ਤੇ ਹੁਣ ਆਪਾਂ ਤੁਹਾਨੂੰ ਦੱਸਣਾ ਜਿਹੜੀ ਆਪਣੀ ਮੋਢੇ ਵਾਲੀ ਪਲੋਈ ਤੇ ਕਮਰ ਵਾਲੀ ਪਲੋਈ ਕਿਵੇਂ ਪਾਉਣੀ ਹੈ। ਜਿਹੜੀ ਆਪਾਂ ਮੋਢੇ ਵਾਲੀ ਪਲੋਈ ਪਾਉਣੀ ਹੈ, ਇਹ ਆਪਾਂ ਇਹਦੇ ਜਿਹੜਾ ਕੋਰਨਰ ਹੈ, ਇਹਦੇ ਆਪਾਂ ਨੇ ਸੈਂਟਰ, ਮਤਲਬ ਉੱਪਰਲੀ ਸਾਈਡ ਨੂੰ ਨਹੀਂ ਪਾਉਣੀ, ਨਾਲ ਹੀ ਇਹਦੇ ਕੋਲੇ ਪਾਉਣੀ ਹੈ, ਕਿਉਂਕਿ ਸਾਢੇ ਉੱਨੀ ਚੈਸਟ ਵਾਲੀ ਹੈ, ਇਹ ਆਪਾਂ ਜ਼ਿਆਦਾ ਸਾਈਡ ਨੂੰ ਨਹੀਂ ਲਿਜਾਣੀ, ਇਹ ਆਪਾਂ ਕੋਰਨਰ ਵਿੱਚ ਹੀ ਪਾਵਾਂਗੇ। ਤੇ ਇੱਥੋਂ ਆਪਾਂ ਜਿਹੜਾ ਇਹਦਾ ਨਿਸ਼ਾਨ ਦਾ ਇਹ ਵਾਲਾ ਆ ਗਿਆ ਸੈਂਟਰ, ਇੱਥੋਂ ਆਪਾਂ ਇੰਚੀ ਟੇਪ ਰੱਖਣਾ, ਠੀਕ ਹੈ। ਤੇ ਆਪਾਂ ਨੇ ਜਿਹੜਾ ਆਹ ਨਿਸ਼ਾਨ ਲਾਇਆ, ਇਹਦੇ ਕੋਲ ਦੀ ਲਿਆ ਕੇ ਇਸ ਤਰ੍ਹਾਂ ਨਿਸ਼ਾਨ ਲਾਉਣਾ। ਤੇ ਆਪਾਂ ਇਹਦਾ ਨਿਸ਼ਾਨ ਲਾਉਣਾ ਸਾਢੇ ਦਸ ਪਲੋਈ ਹੈ ਜਿਹਦੀ, ਉਹਦਾ ਆਪਾਂ ਨੇ ਸਵਾ ਕੁ ਦੋ ਇੰਚ ਤੇ ਨਿਸ਼ਾਨ ਲਾਉਣਾ ਹੈ, ਠੀਕ ਹੈ ਨਾ। ਜਿਹਦੀ ਗਿਆਰਾਂ ਇੰਚ ਪਲੋਈ ਹੋਊਗੀ ਤੇ ਉਹਦੀ ਆਪਾਂ ਢਾਈ ਇੰਚ ਤੇ ਲਗਾਵਾਂਗੇ। ਇਸੇ ਤਰ੍ਹਾਂ ਇਹ ਸਵਾ ਕੁ ਦੋ ਦਾ ਲਾਵਾਂਗੇ, ਸਾਢੇ ਦਸ ਪਲੋਈ ਹੈ, ਤੇ ਇੱਥੋਂ ਆਪਾਂ ਇਸ ਤਰੀਕੇ ਨਾਲ ਇਹਦੇ ਨਾਲ ਮਿਲਾ ਕੇ ਇੱਦਾਂ ਆਪਾਂ ਇਹ ਜਿਹੜਾ ਨਿਸ਼ਾਨ ਲਾਵਾਂਗੇ। ਹੁਣ ਇਹਨਾਂ ਦੋਵਾਂ ਦਾ ਸੈਂਟਰ ਕਰਕੇ ਜਿਹੜਾ ਨਿਸ਼ਾਨ ਸਾਈਡ ਵਾਲੀ ਕਮਰ ਵਾਲੀ ਪਲੋਈ ਪਾਉਣੀ ਹੈ। ਹੁਣ ਆਪਣਾ ਜਿਹੜਾ ਇਹ ਵਾਲਾ ਨਿਸ਼ਾਨ ਲੱਗਾ, ਇਹਦੇ ਆਪਾਂ ਪੌਣਾ ਕੁ ਇੰਚ ਉੱਪਰ, ਜੇ ਤੁਸੀਂ ਮਿਣਨਾ ਮਿਣ ਵੀ ਸਕਦੇ ਆ, ਜਿੱਥੇ ਆਪਣਾ ਇੱਥੇ ਰੱਖ ਲਓ ਤੁਸੀਂ ਨਿਸ਼ਾਨ ਕੋਲ, ਜਿੱਥੇ ਪੌਣਾ ਕੁ ਇੰਚ ਆਉਂਦਾ, ਇੰਚ ਤੋਂ ਘੱਟ, ਉੱਥੇ ਨਿਸ਼ਾਨ ਲਾ ਲਓ, ਠੀਕ ਹੈ। ਇੱਥੋਂ ਦੀ ਆਪਣੀ ਪਲੋਈ ਜਾਣੀ ਚਾਹੀਦੀ ਹੈ ਤੇ ਇਹਨਾਂ ਦੋਵਾਂ ਦਾ ਸੈਂਟਰ ਹੋਣਾ ਚਾਹੀਦਾ, ਠੀਕ ਹੈ ਨਾ। ਤੇ ਇਹਨਾਂ ਦੋਵਾਂ ਦਾ ਸੈਂਟਰ ਕਰਾਂਗੇ ਤੇ ਇੱਥੋਂ ਆਪਾਂ ਨੇ ਪੌਣੇ ਦੋ ਇੰਚ ਇੱਧਰਲੀ ਨਿਸ਼ਾਨ ਆਉਣਾ ਚਾਹੀਦਾ ਤੇ ਪੌਣੇ ਦੋ ਪੌਣੇ ਦੋ ਹੀ ਇੱਧਰੋਂ ਆਉਣਾ ਚਾਹੀਦਾ, ਠੀਕ ਹੈ। ਇੱਦਾਂ ਆਪਣਾ ਵਿਚਾਲਾ ਕਰ ਲੈਣਾ ਇਹਨਾਂ ਦਾ, ਤੇ ਇਹਨਾਂ ਦਾ ਆਪਣਾ ਸੇਮ ਸੇਮ ਵਿੱਥ ਹੋਣੀ ਚਾਹੀਦੀ ਦੋਨਾਂ ਦੀ। ਫਿਰ ਆਪਾਂ ਇਹ ਪਲੋਈ ਜਿਹੜੀ ਇੱਥੋਂ ਚੱਕ ਕੇ ਇਹਦੇ ਨਾਲ ਮਿਲਾਉਣੀ ਹੈ, ਇੱਦਾਂ ਆਪਾਂ ਇਹ ਪਲੋਈ ਦਾ ਜਿਹੜਾ ਨਿਸ਼ਾਨ ਲਾਉਣਾ, ਠੀਕ ਹੈ ਨਾ। ਤੇ ਆਹ ਆਪਾਂ ਤੁਹਾਨੂੰ ਵੈਸੇ ਲਾ ਕੇ ਦੱਸਿਆ, ਇਹ ਆਪਣੇ ਨਿਸ਼ਾਨ ਜਿਹੜੇ ਆਹ ਵਾਲੇ ਸਹੀ ਹੈ, ਇੱਥੋਂ ਆਪਾਂ ਨਿਸ਼ਾਨ ਜਿਹੜੇ ਦੂਜੀ ਸਾਈਡ ਲਾਉਣੇ ਆ, ਠੀਕ ਹੈ ਜੀ। ਤੇ ਆਹ ਆਪਣੇ ਪੌਣੇ ਪੌਣੇ ਦੋ ਦੀ ਵਿੱਥ ਹੋ ਗਈ ਆ। ਇਹ ਹੋ ਗਏ ਸਾਰੇ ਪਲੋਈਆਂ ਦੇ ਨਿਸ਼ਾਨ। ਤੇ ਆਪਾਂ ਨੇ ਤੀਰੇ ਦੀ ਜਿਹੜੀ ਕਾਟ ਪਾਉਣੀ, ਉਹ ਪਾਉਣੀ ਇੱਥੋਂ ਮੋਢੇ ਮੋਢੇ ਦੇ ਜਿੱਧਰ ਆਪਣੀ ਸਾਈਡ ਆ, ਉਧਰਲੀ ਸਾਈਡ ਹੀ ਅੱਧੇ ਇੰਚ ਦਾ ਨਿਸ਼ਾਨ ਲਾ ਕੇ ਤੇ ਇੱਥੋਂ ਆਪਾਂ ਨੇ ਇੱਧਰੋਂ ਦੋ ਇੰਚ ਗਲੇ ਦਾ ਛੱਡ ਕੇ ਤੇ ਉੱਥੋਂ ਤੱਕ ਆਪਾਂ ਨੇ ਇਹ ਮਿਲਾਉਣੀ ਹੈ। ਇਸ ਤਰੀਕੇ ਨਾਲ ਕਾਟ ਮਿਲਾਉਣੀ ਹੈ ਆਪਾਂ, ਸਿਰੇ ਤੱਕ ਨਹੀਂ ਪਾਉਣੀ। ਤੇ ਇਹਦਾ ਆਪਾਂ ਥੋੜ੍ਹਾ ਜਿਹਾ ਨਿਸ਼ਾਨ ਲਾ ਕੇ ਇੱਦਾਂ ਕੱਟ ਕਰ ਲਾਂਗੇ ਤਾਂ ਕਿ ਆਪਾਂ ਨੂੰ ਪਤਾ ਲੱਗ ਜੇ ਵੀ ਜੇ ਦੋ ਇੰਚ ਕੱਟ ਕੀਤਾ ਤੇ ਆਪਾਂ ਜਦੋਂ ਗਲਾ ਪਾਵਾਂਗੇ ਆਪਾਂ ਤੇ ਉਹ ਢਾਈ ਹੋ ਜਾਊਗਾ ਤੇ ਆਪਣਾ ਪੰਜ ਇੰਚ ਗਲਾ ਜਿਹੜਾ ਤਿਆਰ ਹੋ ਜਾਊਗਾ। ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਨਿਸ਼ਾਨ ਲਾਉਣੇ ਆ ਤੇ ਇਹਦੇ ਸਾਈਡ ਤੇ ਰੱਖ ਕੇ ਆਪਾਂ ਨੇ ਗਲਾ ਜੜਨਾ ਤੇ ਫਿਰ ਆਪਣਾ ਪੰਜ ਇੰਚ ਗਲਾ ਰੈਡੀ ਹੋ ਜਾਊਗਾ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਤੁਸੀਂ ਸਾਰੇ ਨਿਸ਼ਾਨ ਜਿਹੜੇ ਆ ਸ਼ਰਟ ਦੇ ਉੱਪਰ ਲਾ ਲੈਣੇ ਆ। ਫਿਰ ਆਪਾਂ ਦੂਸਰੀ ਸਾਈਡ ਜਿਹੜੇ ਨਿਸ਼ਾਨ ਲਾਉਣੇ ਉਹ ਕਿਵੇਂ ਲਾਉਣੇ ਆ, ਉਹ ਆਪਾਂ ਲਾਵਾਂਗੇ। ਇੱਥੇ ਆਪਾਂ ਜਾਂ ਤਾਂ ਸੂਈਆਂ ਲਾ ਕੇ ਦੂਸਰੀ ਸਾਈਡ ਆਪਾਂ ਕਰ ਲੈਣੀਆਂ। ਹਾਂਜੀ, ਹੁਣ ਆਪਣੇ ਨਿਸ਼ਾਨ ਸਾਰੇ ਲੱਗ ਗਏ ਆ, ਠੀਕ ਹੈ ਜੀ। ਹੁਣ ਆਪਾਂ ਜਿਹੜਾ ਤੁਹਾਨੂੰ ਉਸ ਦਿਨ ਇਹ ਵਿਖਾਇਆ ਸੀ, ਇਹਦੇ ਨਾਲ ਆਪਾਂ ਜਿਹੜੇ ਨਿਸ਼ਾਨ ਆ ਦੂਸਰੀ ਸਾਈਡ ਆਪਾਂ ਕਿਵੇਂ ਲਾ ਸਕਦੇ ਆ। ਤੇ ਆਪਾਂ ਇੱਕ ਤੁਹਾਨੂੰ ਦੱਸਦੇ ਪਲੋਈਆਂ ਦੇ ਦੋ ਤਿੰਨ ਤਰੀਕੇ ਆ। ਇੱਕ ਆਪਣਾ ਸੂਈ ਲੈ ਲੈਣੀ ਹੈ। ਸੂਈ ਆਪਾਂ ਕਿਵੇਂ ਲਾਉਣੀ ਹੈ? ਸੂਈ ਆਪਾਂ ਇਸ ਤਰੀਕੇ ਨਾਲ ਵਿੱਚ ਇੱਦਾਂ ਰੱਖ ਕੇ ਤੇ ਆਪਾਂ ਨੇ ਦੋਨਾਂ ਸਾਈਡਾਂ ਤੇ ਇਸ ਤਰ੍ਹਾਂ ਸੂਈ ਨਾਲ ਲਗਾ ਕੇ ਤੇ ਇੱਧਰਲੀ ਸਾਈਡ ਆਪਣੀ ਸੂਈ ਨਿਕਲ ਆਉਂਦੀ ਹੈ ਤੇ ਉੱਥੇ ਆਪਾਂ ਨਿਸ਼ਾਨ ਇਸ ਤਰ੍ਹਾਂ ਪੈਨ ਨਾਲ ਥੋੜ੍ਹਾ ਜਿਹਾ ਲਾ ਲਾਂਗੇ ਪਹਿਲਾਂ ਤੇ ਫਿਰ ਆਪਾਂ ਇਹਦੇ ਉੱਪਰ ਨਿਸ਼ਾਨ ਲਗਾ ਲਾਣਾ। ਠੀਕ ਹੈ, ਫਿਰ ਹੁਣ ਆਪਣੀ ਜਮਾਂ ਸਹੀ ਨਿਸ਼ਾਨ ਲੱਗ ਜਾਣੇ ਦੂਸਰੀ ਸਾਈਡ। ਫਿਰ ਆਪਾਂ ਇਹਨਾਂ ਨੂੰ ਇੱਦਾਂ ਨਿਸ਼ਾਨ ਨਾਲ ਡਾਰਕ ਕਰ ਸਕਦੇ ਹਾਂ। ਠੀਕ ਹੈ, ਇਸੇ ਤਰੀਕੇ ਨਾਲ ਆਪਾਂ ਸਾਰੇ ਨਿਸ਼ਾਨ ਜਿਹੜੇ ਸਾ ਦੂਸਰੀ ਸਾਈਡ ਲਗਾ ਲੈਣੇ ਆ। ਤੇ ਇਹ ਆਪਾਂ ਸੂਈ ਵਾਲਾ ਤਰੀਕਾ ਹੋ ਗਿਆ, ਇੱਦਾਂ ਆਪਾਂ ਸੂਈ ਨਾਲ ਵੀ ਲਗਾ ਸਕਦੇ ਹਾਂ ਤੇ ਆਪਾਂ ਪੈਨ ਨਾਲ ਵੀ ਇਸ ਤਰ੍ਹਾਂ ਇੱਧਰਲੀ ਸਾਈਡ ਲਾ ਕੇ ਤੇ ਦੂਸਰੀ ਸਾਈਡ ਆਪਾਂ ਇਸ ਤਰ੍ਹਾਂ ਪੈਨ ਨਾਲ ਵੀ ਲਗਾ ਸਕਦੇ ਹਾਂ। ਠੀਕ ਹੈ ਜੀ, ਹੁਣ ਆਪਾਂ ਕੀ ਕਰਨਾ ਇਹਨੂੰ, ਇੱਕ ਆਪਣੇ ਕੋਲੇ ਇਹ ਜਿਹੜੀ ਹੈ ਇਹਦੇ ਨਾਲ ਆਪਾਂ ਇੱਥੋਂ ਆਪਾਂ ਇਹਨੂੰ ਦਬਾ ਕੇ ਥੋੜ੍ਹੀ ਥੋੜ੍ਹੀ ਇਸ ਤਰ੍ਹਾਂ ਲਿਜਾਵਾਂਗੇ ਤਾਂ ਇਹ ਆਪਣੇ ਨਿਸ਼ਾਨ ਜਿਹੜਾ ਦੂਸਰੀ ਸਾਈਡ ਦਿਸਣ ਲੱਗ ਜਾਂਦਾ, ਮਤਲਬ ਕਿ ਲਾਈਨ ਬਣ ਜਾਂਦੀ ਆਪਣੀ। ਜਿਵੇਂ ਆਪਾਂ ਇੱਥੋਂ ਵੀ ਪਲੋਈ ਜਿਹੜੀ ਹੈ ਇਸ ਤਰੀਕੇ ਨਾਲ ਆਪਾਂ ਇਹਨੂੰ ਦਬਾ ਲਾਂਗੇ ਤੇ ਇੱਥੋਂ ਆਪਾਂ ਇੱਧਰਲੀ ਸਾਈਡ ਇੱਥੋਂ ਤੱਕ ਹੈ ਇੱਦਾਂ ਆਪਾਂ ਲਗਾ ਲੈਣੀ ਹੈ। ਇਹ ਆਪਣੀ ਜਿਹੜੀ ਇਸ ਤਰ੍ਹਾਂ ਲਾਈਨ ਬਣ ਜਾਂਦੀ ਹੈ ਤੇ ਆਪਣੀ ਇੱਥੇ ਆਪਾਂ ਫਿਰ ਨਿਸ਼ਾਨ ਲਾ ਲੈਣੇ ਆ। ਠੀਕ ਹੈ ਜੀ, ਇਹ ਆਪਣੇ ਇੱਦਾਂ ਨਿਸ਼ਾਨ ਲਾਉਣ ਦੇ ਕੰਮ ਆਉਂਦਾ। ਸਾਰੇ ਨਿਸ਼ਾਨ ਆਪਾਂ ਇਸ ਤਰੀਕੇ ਨਾਲ ਹੀ ਦਬਾ ਕੇ ਦੂਸਰੀ ਸਾਈਡ ਲਗਾ ਲੈਣੇ ਆ ਇਹ। ਠੀਕ ਹੈ ਜੀ, ਤੇ ਇਹਨਾਂ ਨੂੰ ਆਪਾਂ ਇੱਥੋਂ ਆਪਾਂ ਹੁਣ ਕਰ ਦੇਣਾ cutting. ਠੀਕ ਹੈ, ਇੱਥੋਂ ਕੱਟ ਕਰੋ। ਤੇ ਇੱਕ ਆਪਣੇ ਤੁਹਾਨੂੰ ਦਿਖਾਉਣੇ ਆ, ਇਹ ਵਾਲਾ ਆਪਣੇ ਕੋਲੇ ਹੁੰਦਾ ਸਕੇਲ, ਇਹ ਵੀ ਆਪਾਂ ਨੂੰ ਮਿਲ ਜਾਂਦਾ ਬਾਜ਼ਾਰ ਚੋਂ ਹੀ। ਤੇ ਇਹ ਆਪਾਂ ਇਹਦੇ ਨਾਲ ਮੋਢੇ ਦੀ ਕਾਟ ਵੀ ਪਾ ਸਕਦੇ ਆ, ਜਿਨ੍ਹਾਂ ਨੂੰ ਬਿਲਕੁਲ ਕਾਟ ਨਹੀਂ ਪਾਉਣੀ ਆਉਂਦੀ। ਵੈਸੇ ਤਾਂ ਆਪਾਂ ਬਹੁਤ ਹੀ ਸੌਖਾ ਤਰੀਕਾ ਤੁਹਾਨੂੰ ਦੱਸਿਆ, ਜੇਕਰ ਫੇਰ ਵੀ ਨਹੀਂ ਆਉਂਦੀ ਤਾਂ ਆਪਾਂ ਇਹ ਵਾਲਾ ਸਕੇਲ ਜਿਹੜਾ ਆਉਂਦਾ ਇਹ ਆਪਾਂ ਲੈ ਸਕਦੇ ਹਾਂ। ਤੇ ਇਹਦੇ ਨਾਲ ਆਪਾਂ ਕਿਵੇਂ ਪਾਉਣੀ ਆ, ਇੱਥੋਂ ਆਪਾਂ ਤੀਰੇ ਦਾ ਨਿਸ਼ਾਨ ਲਾ ਕੇ ਤੇ ਇਹ ਵਾਲਾ ਸਾਢੇ ਸੱਤ ਵਾਲਾ ਨਿਸ਼ਾਨ ਲਾ ਲੈਣਾ ਤੇ ਇੱਥੋਂ ਆਪਣੀ ਜਿਹੜੀ ਚੈਸਟ ਦਾ ਨਿਸ਼ਾਨ ਲਾ ਲਾ ਲੈਣਾ ਤੇ ਇਹ ਆਪਣਾ ਜਿਹੜਾ ਗਲੇ ਵਾਲਾ ਜਿੰਨਾ ਆਪਣਾ ਗਲਾ ਉਹਦੇ ਹਿਸਾਬ ਨਾਲ ਲਗਾ ਕੇ ਜਿਹੜੀ ਇਹ ਵਾਲਾ ਸਾਈਡ ਆ ਇਹ ਆਪਾਂ ਉੱਪਰ ਰੱਖਣੀ ਹੈ। ਤੇ ਇੱਧਰ ਆਪਾਂ ਜਿੱਥੇ ਆਪਣੀ ਚੈਸਟ ਦਾ ਨਿਸ਼ਾਨ ਲੱਗਾ ਇਹ ਵਾਲੇ ਲਾਈਨ ਕੋਲੇ, ਉੱਥੋਂ ਤੱਕ ਆਪਾਂ ਨੇ ਇਹਨੂੰ ਇਸ ਤਰੀਕੇ ਨਾਲ ਇੱਥੋਂ ਰੱਖ ਲੈਣਾ ਤੇ ਉੱਪਰੋਂ ਆਪਾਂ ਇੱਧਰ ਰੱਖ ਲੈਣਾ ਤੇ ਫਿਰ ਆਪਾਂ ਇਹ ਨਿਸ਼ਾਨ ਜਿਹੜਾ ਇਸ ਤਰ੍ਹਾਂ ਇੱਦਾਂ ਇਹ ਲਗਾ ਲੈਣਾ। ਤੇ ਜਿਹੜੀ ਆਪਣੀ ਫਿਰ ਗਲਾਈ ਹੈ ਬਿਲਕੁਲ ਜਿਵੇਂ ਆਪਣੀ ਮੋਢੇ ਦੀ ਕਾਟ ਇੱਦਾਂ ਵੀ ਆਪਾਂ ਸੌਖੇ ਤਰੀਕੇ ਨਾਲ ਪਾ ਸਕਦੇ ਹਾਂ। ਠੀਕ ਹੈ ਜੀ, ਇਹ ਆਪਣੇ ਮੋਢੇ ਦੀ ਕਾਟ ਪਾਉਣ ਦੇ ਕੰਮ ਆਉਂਦਾ ਤੇ ਆਪਣਾ ਗਲੇ ਦੀ ਗਲਾਈ ਵੀ ਕਰਨੀ ਹੋਵੇ ਤਾਂ ਉਹ ਵੀ ਆਪਾਂ ਕਰ ਸਕਦੇ ਹਾਂ। ਜਿਵੇਂ ਕਿ ਆਪਾਂ ਇੱਥੋਂ ਗਲੇ ਦੀ ਗਲਾਈ ਕਰਨੀ ਹੈ ਤੇ ਇਹਨੂੰ ਆਪਾਂ ਇੱਦਾਂ ਰੱਖ ਕੇ ਥੋੜ੍ਹੀ ਜਿਹੀ ਸ਼ੇਪ ਦੇ ਸਕਦੇ ਹਾਂ ਇਸ ਤਰ੍ਹਾਂ, ਤੇ ਗਲੇ ਦੀ ਇਹ ਗਲਾਈ ਹੋ ਜਾਂਦੀ ਹੈ। ਠੀਕ ਹੈ ਜੀ, ਇਹਦੇ ਨਾਲ ਆਪਾਂ ਇੱਦਾਂ ਕਾਟਾਂ ਪਾ ਸਕਦੇ ਹਾਂ। ਤੇ ਹੁਣ ਆਪਾਂ ਤੁਹਾਨੂੰ ਇਹ ਕਟਿੰਗ ਕਰਕੇ ਸਾਰੇ ਨਿਸ਼ਾਨ ਤੁਸੀਂ ਦੂਸਰੀ ਸਾਈਡ ਲਾ ਲੈਣੇ ਆ ਤੇ ਇਹ ਆਪਣੇ ਕਮੀਜ਼ ਦੀ ਸਾਰੇ ਨਿਸ਼ਾਨ ਲੱਗ ਗਏ ਆ ਤੇ ਇੱਦਾਂ ਆਪਾਂ ਸਾਰੀ ਕਟਿੰਗ ਕਰ ਲੈਣੀ ਹੈ। ਠੀਕ ਹੈ ਜੀ।
ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।